ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ, ਦਿਹਾਤੀ ਮਜ਼ਦੂਰ ਸਭਾ ਅਤੇ ਹੋਰ ਜਥੇਬੰਦੀਆਂ ਵੱਲੋਂ ਬੱਸ ਅੱਡਾ ਦੁਸਾਂਝ ਕਲਾਂ ਵਿਖੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦੀ ਅਗਵਾਈ ਪਲਵਿੰਦਰ ਸਿੰਘ ਦੁਸਾਂਝ ਤੇ ਰਾਮਨਾਥ ਪੰਚ ਨੇ ਕੀਤੀ। ਦਿਹਾਤੀ ਮਜ਼ਦੂਰ ਸਭਾ ਦੇ ਪ੍ਰਧਾਨ ਅਮਰਤ ਨੰਗਲ ਅਤੇ ਮੱਖਣ ਸੰਗਰਾਮੀ ਨੇ ਇਸ ਮੌਕੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਜੋ ਦਲਿਤ ਵਿਰੋਧੀ ਨੀਤੀਆਂ ਹਨ, ਉਹਦੇ ਖਿਲਾਫ ਜਾਣਕਾਰੀ ਦਿੱਤੀ। ਅੱਡਾ ਦੁਸਾਂਝ ਕਲਾਂ ਵਿਖੇ ਵੱਖ-ਵੱਖ ਪਿੰਡਾਂ ਤੋਂ ਆਏ ਅੰਬੇਡਕਰੀ ਭਾਈਚਾਰੇ ਦੇ ਲੋਕਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਪੁਤਲਾ ਫੂਕਿਆ ਗਿਆ।
ਡਾਕਟਰ ਭੀਮ ਰਾਓ ਅੰਬੇਦਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਨੂੰ ਛੇੜਛਾੜ ਕਰਨ ਵਾਲੇ ਅਪਰਾਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਭੀਮ ਰਾਓ ਅੰਬੇਦਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ ਦਾ ਅੱਜ ਦਾ ਇਹ ਜਿਹੜਾ ਇਕੱਠ ਆ ਦੁਸਾਂਝ ਕਲਾਂ ਦੇ ਵਿੱਚ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦਾ ਪਰਸੋਂ ਉਹਨਾਂ ਦੀ ਪ੍ਰਤਿਮਾ ਨੂੰ ਉਹਨਾਂ ਨੂੰ ਛੇੜਛਾੜ ਕੀਤੀ ਗਈ ਆ। ਇਹ ਸਰਕਾਰਾਂ ਲਗਾਤਾਰ ਸੰਵਿਧਾਨ ਦੇ ਨਾਲ ਛੇੜਛਾੜ ਕਰ ਰਹੀਆਂ। ਅਸੀਂ ਇਹ ਵਿਰੋਧੀ ਤਾਕਤਾਂ ਦਾ ਇਹਨਾਂ ਦੀ ਨਿਖੇਧੀ ਕਰਦੇ ਹਾਂ, ਪੁਰਜ਼ੋਰ ਨਿਖੇਧੀ ਕਰਦੇ ਹਾਂ। ਅੱਜ ਉਹਨਾਂ ਦਾ ਪੁਤਲਾ ਫੂਕਿਆ ਜਾਣਾ ਮੋਦੀ ਸਰਕਾਰ ਦਾ, ਜਿਹੜਾ ਮਨੋ ਸਮ੍ਰਿਤੀ ਲਿਆਉਣੀ ਚਾਹੁੰਦਾ ਇੱਥੇ ਸਾਡੇ ਸੰਵਿਧਾਨ ਨੂੰ। ਇਹ ਜਿਹੜਾ ਸੰਵਿਧਾਨ ਆ, ਉਹਨੇ ਆਪਣੇ ਸਾਡੇ ਲਈ ਹੱਕਾਂ ਦੀ ਜਿਹੜੀ ਰਾਖੀ ਕਰਦਾ ਆ, ਉਹਨੂੰ ਤੋੜਨਾ ਚਾਹੁੰਦੇ ਆ, ਮਨੋ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ। ਇਹ ਸਰਕਾਰਾਂ ਸਮੇਂ-ਸਮੇਂ ਤੇ ਇਸ ਤਰ੍ਹਾਂ ਕਰ ਰਹੀਆਂ। ਅਸੀਂ ਇਹ ਤਾਕਤਾਂ ਦਾ ਪੁਰਜ਼ੋਰ ਵਿਰੋਧ ਕਰਦੇ ਆ। ਅੱਜ ਸਾਡੇ ਦਰਮਿਆਨ ਸਾਡੇ ਤਹਿਸੀਲ ਦੇ ਜੁਝਾਰੂ ਸਾਥੀ ਸਾਡੇ ਦਰਮਿਆਨ ਪਹੁੰਚੇ ਆ ਫਿਲੌਰ ਤੋਂ, ਸਾਥੀ ਮੱਖਣ ਸੰਗਰਾਮੀ ਜੀ, ਉਹ ਤੁਹਾਡੇ ਨਾਲ ਆਪਣੀ ਗੱਲਬਾਤ ਪੇਸ਼ ਕਰਨਗੇ। ਸਾਥੀ ਮੱਖਣ ਸੰਗਰਾਮੀ।
ਸਾਥੀ ਇੱਕ ਮਿੰਟ, ਇੱਕ ਮਿੰਟ ਸਾਥੀ, ਇੱਕ ਮਿੰਟ, ਮਾਈਕ, ਇੱਕ ਮਿੰਟ, ਇੱਕ ਮਿੰਟ।
ਅੱਜ
ਦੇਖੀ ਹੋ ਜਾ, ਇਧਰ ਨੂੰ ਮੂੰਹ ਕਰ ਲਈ ਸਾਥੀ, ਇਧਰ ਨੂੰ ਮੂੰਹ ਕਰ ਲਈ।
ਸਤਿਕਾਰਯੋਗ ਸਾਥੀਓ, ਰੋਸ ਪ੍ਰਦਰਸ਼ਨ ਜਿਹੜਾ ਕਰਨ ਜਾ ਰਹੇ ਆ, ਇਹ ਰੋਸ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਜੇਪੀਐਮ ਵੱਲੋਂ ਜਨਤਕ ਜਥੇਬੰਦੀਆਂ ਜਿਹੜੀਆਂ ਲਗਾਤਾਰ ਇਹ ਸੰਘਰਸ਼ ਕਰ ਰਹੀਆਂ ਆ, ਕਿਉਂਕਿ ਦੇਸ਼ ਅੰਦਰ ਕੇਂਦਰ ਦੀ ਸਰਕਾਰ ਜਿਹੜੀ ਲਗਾਤਾਰ ਡਾਕਟਰ ਬੀ ਆਰ ਅੰਬੇਦਕਰ ਦਾ ਅਪਮਾਨ ਕਰਦੀ ਆ ਰਹੀ ਆ, ਉਹ ਲੋਕ ਸਭਾ ਜਿੱਥੇ ਸਾਡੇ ਦੇਸ਼ ਦੇ ਅੰਦਰ ਕਾਨੂੰਨ ਬਣਨੇ ਹੁੰਦੇ ਆ, ਸਾਡੇ ਰੁਜ਼ਗਾਰ ਦੀ ਗੱਲ ਹੋਣੀ ਹੁੰਦੀ ਆ, ਸਾਡੀਆਂ ਸਿਹਤ ਸਹੂਲਤਾਂ ਦੀ ਗੱਲ ਹੋਣੀ ਹੁੰਦੀ ਆ, ਉਸ ਲੋਕ ਸਭਾ ਦੇ ਅੰਦਰ ਦੇਸ਼ ਦੇ ਵੱਡੇ ਅਹੁਦੇ ਤੇ ਬੈਠ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਟਿੱਪਣੀ ਕੀਤੀ ਗਈ ਕਿ ਅੰਬੇਦਕਰ, ਅੰਬੇਦਕਰ, ਅੰਬੇਦਕਰ ਦਾ ਨਾਂ- ਨਾਂ ਜਿਹਨਾਂ ਤੁਸੀਂ ਜਪ ਰਹੇ ਆ, ਜਿਹਦੀ ਜਗ੍ਹਾ ਤੇ ਕਿਸੇ ਦੇਵੀ ਦੇਵਤੇ ਦਾ ਨਾਂ ਜਪਿਆ ਹੁੰਦਾ ਤਾਂ ਸਾਨੂੰ ਸੁਰਗ ਮਿਲ ਜਾਣਾ ਸੀ। ਪਰ ਅਸੀਂ ਉਸ ਮੂਰਖ ਨੂੰ ਦੱਸਣਾ ਚਾਹੁੰਦੇ ਆ ਕਿ ਵੀ ਸਾਡੇ ਲਈ ਸਾਡੇ ਬੀ ਆਰ ਅੰਬੇਦਕਰ ਕਿਸੇ ਵੀ ਦੇਵ- ਦੇਵੀ ਦੇਵਤੇ ਨਾਲੋਂ ਘੱਟ ਨਹੀਂ ਹੈ, ਕਿਉਂਕਿ ਹਜ਼ਾਰਾਂ ਸਾਲਾਂ ਤੋਂ ਜਿਹੜਾ ਦੇਵੀ ਦੇਵਤਿਆਂ ਨੇ ਸਾਨੂੰ ਲਤਾੜਿਆ, ਸਾਡੇ ਨਾਲ ਦੁਰਵਿਵਹਾਰ ਕੀਤਾ, ਸਾਡੀ ਕਿਸਮਤ ਦਾ ਤਾਲਾ ਜਿਹੜਾ ਆ, ਸਾਡੀ ਬੰਦ ਖਲਾਸੀ ਦਾ ਜਿਹੜਾ ਰਾਹ ਆ ਖੋਲਿਆ, ਉਹ ਡਾਕਟਰ ਬੀ ਆਰ ਅੰਬੇਦਕਰ ਨੇ ਖੋਲਿਆ। ਅਮਿਤ ਸ਼ਾਹ ਵਰਗਿਆਂ ਨੇ ਦੇਸ਼ ਦੇ ਅੰਦਰ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ। ਇਹ ਦਰਅਸਲ ਉੱਨੀ ਸੌ ਪੱਚੀ ਦੇ ਵਿੱਚ ਤੋਂ ਸਟਾਰਟ ਹੋ ਕੇ ਹੁਣ ਤੱਕ ਇਹ ਸਾਜ਼ਿਸ਼ਾਂ ਕਰਦੇ ਆ ਰਹੇ ਆ ਵੀ ਕਿਸੇ ਨਾ ਕਿਸੇ ਤੌਰ ਤਰੀਕੇ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ ਇੱਥੇ ਮਨੂ ਸਮ੍ਰਿਤੀ ਲਿਆਂਦੀ ਜਾਵੇ, ਕਿਉਂਕਿ ਮਨੂ ਸਮ੍ਰਿਤੀ ਜਿਹੜੀ ਆ ਜੇ ਲਾਗੂ ਹੋਊਗੀ, ਜਿੰਨੇ ਐਮਪੀ ਐਮਐਲਏ ਜਿਹੜੇ ਅੱਜ ਚੌਧਰੀ ਘਰਾਂ 'ਚ ਬੈਠੇ ਆ, ਉਹਨਾਂ ਨੂੰ ਸੜਕਾਂ ਤੇ ਹੋਣਾ ਚਾਹੀਦਾ ਸੀ। ਜੇ ਰਿਜ਼ਰਵੇਸ਼ਨ ਖਤਮ ਹੋ ਗਈ ਤਾਂ ਕਿਸੇ ਨੇ ਨਹੀਂ ਪੁੱਛਣਾ। ਮਨੂ ਸਮ੍ਰਿਤੀ ਜੇ ਲਾਗੂ ਹੁੰਦੀ ਆ, ਨਾ ਸਾਡੇ ਕੋਲ ਰੁਜ਼ਗਾਰ ਹੋਣਾ, ਨਾ ਸਾਡੇ ਕੋਲ ਹੋਣੀ ਆ, ਤੇ ਨਾ ਹੀ ਅਸੀਂ ਐਮਪੀ ਬਣਨਾ, ਨਾ ਹੀ ਪੰਚ ਸਰਪੰਚ, ਉਹ ਸਾਰੇ ਅਹੁਦੇ ਜਿਹੜੇ ਆ ਖਤਮ ਕਰ ਦੇਣੇ ਆ। ਇਸ ਲਈ ਸਾਡਾ ਜਿਹੜਾ ਮੁੱਖ ਏਜੰਡਾ ਆ, ਸਾਡਾ ਜਿਹੜਾ ਮੁੱਖ ਕੰਮ ਆ, ਉਹ ਇਹ ਆ ਵੀ ਅਸੀਂ ਜਥੇਬੰਦ ਹੋ ਕੇ ਆਪਣੇ ਸੰਵਿਧਾਨ ਨੂੰ ਵੀ ਬਚਾਉਣਾ ਆ, ਲੋਕਾਂ ਨੂੰ ਲਾਮਬੰਦ ਕਰਕੇ ਇਹ ਸੰਘਰਸ਼ ਹੋਰ ਤਿੱਖੇ ਕਰਨੇ ਪੈਣੇ ਆ। ਇਸ ਲਈ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਹ ਸੰਕੇਤਕ ਕਾਲ ਦੇ ਉੱਪਰ ਵੱਖ ਵੱਖ ਥਾਵਾਂ ਦੇ ਉੱਪਰ ਜਿਹੜੇ ਅਸੀਂ ਪੁਤਲੇ ਸਾੜ ਮੁਜ਼ਾਹਰੇ ਜਿਹੜੇ ਆ ਕਰ ਰਹੇ ਆ, ਫਿਲੌਰ 'ਚ ਵੀ ਹੁਣ ਹੋਣਾ ਆ, ਇੱਕ ਸਾਢੇ ਪੰਜ ਵਜੇ ਉੱਥੇ ਵੀ ਹੋਣਾ ਆ। ਇਸ ਲਈ ਤੁਹਾਨੂੰ ਬੇਨਤੀ ਕਰਾਂਗੇ ਵੀ ਜਦੋਂ ਵੀ ਜਥੇਬੰਦੀਆਂ ਸਾਨੂੰ ਕਾਲ ਦਿੰਦੀਆਂ ਆ ਤੇ ਵੱਧ ਚੜ੍ਹ ਕੇ ਉਹਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਉਣਾ ਆ, ਆਪਣੇ ਭਾਰਤੀ ਸੰਵਿਧਾਨ ਨੂੰ ਬਚਾਉਣਾ ਆ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਜੈ ਜਨਤਾ, ਜੈ ਸੰਘਰਸ਼।
ਸਾਥੀ ਨੇ ਬਹੁਤ ਵਡਮੁੱਲੇ ਵਿਚਾਰ ਰੱਖੇ ਆ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਬੀ ਆਰ ਅੰਬੇਡਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੀ ਆਰ ਅੰਬੇਡਕਰ ਤੇਰੇ ਕਾਰਜ ਅਧੂਰੇ, ਲਾਗੇ ਜਿੰਦੜੀਆਂ ਕਰਾਂਗੇ ਪੂਰੇ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਬੀ ਆਰ ਅੰਬੇਡਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਵਿਧਾਨ ਵਿਰੋਧੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀ ਆਰ ਅੰਬੇਡਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਵਿਧਾਨ ਵਿਰੋਧੀ ਤਾਕਤਾਂ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ। ਭੀਮ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਵਿਰੋਧੀ ਤਾਕਤਾਂ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ। ਬੰਦ ਕਰੋ, ਬੰਦ ਕਰੋ।
ਅੱਜ ਦਾ ਇਹ ਰੋਸ ਪ੍ਰਦਰਸ਼ਨ ਜਿਹੜਾ ਪੂਰੇ ਪੰਜਾਬ ਦੇ ਵਿੱਚ ਅੰਬੇਡਕਰ ਸੋਚ ਰੱਖਣ ਵਾਲੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਜਿਹਦੇ ਸੰਦਰਭ ਦੇ ਵਿੱਚ DOSANJH ਕਲਾਂ ਦੇ ਵਿੱਚ ਪੰਜਾਬ ਜੀ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਪਰਸੋਂ ਰੋਜ਼ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਦਰਬਾਰ ਸਾਹਿਬ ਦੇ ਨੇੜੇ ਬਾਬਾ ਸਾਹਿਬ ਭੀਮ ਅੰਬੇਡਕਰ ਸਾਹਿਬ ਦੀ ਜਿਹੜੀ ਆ ਪ੍ਰਤਿਮਾ ਜਿਹੜੀ ਬਣੀ ਹੋਈ ਸੀ, ਉਹਨੂੰ ਕਿਸੇ ਵਿਅਕਤੀ ਨੇ ਉਹਦੇ ਨਾਲ ਪੌੜੀ ਲਾ ਕੇ, ਕੋੜਾ ਫੜ ਕੇ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ। ਲੋਕਾਂ ਦੇ ਦੇਖਣ ਤੇ, ਵਿਰੋਧ ਕਰਨ ਤੇ, ਪੁਲਿਸ ਦੇ ਆਉਣ ਤੇ ਉਹ ਬੰਦੇ ਨੂੰ ਰੋਕਿਆ ਗਿਆ। ਅਸੀਂ ਸਮਝਦੇ ਹਾਂ ਇਹ ਕੋਈ ਮਾਮੂਲੀ ਸਾਜ਼ਿਸ਼ ਨਹੀਂ ਆ, ਇਹ ਕੋਈ ਇੱਕ ਵਿਅਕਤੀ ਦਾ ਜਿਹੜਾ ਆ ਕਾਰਾ ਨਹੀਂ ਹੈ, ਨਾ ਇੱਕ ਵਿਅਕਤੀ ਦੀ ਸੋਚ ਆ। ਉਹਦੇ ਪਿੱਛੇ ਪ੍ਰੋਪਰ ਜਥੇਬੰਦੀਆਂ ਜਿਹੜੀਆਂ ਇਹ ਘਿਨਾਉਣੇ ਜਿਹੜੀਆਂ ਕਰ ਕਰਮ ਜਿਹੜੇ ਕਰਵਾ ਰਹੀਆਂ, ਅਸੀਂ ਸਮਝਦੇ ਹਾਂ ਇਹ ਉਸ ਲੜੀ ਵਿੱਚੋਂ ਆ, ਕਿਉਂਕਿ ਅੰਬੇਡਕਰਵਾਦ ਦੀ ਸੋਚ ਰੱਖਣ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਇਹ ਜਿਹੜੀਆਂ ਹਿੰਦੂ ਜਥੇਬੰਦੀਆਂ, ਇਹ ਕੇਂਦਰ ਦੀ ਸਰਕਾਰ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰ ਰਹੀ ਤੇ ਭੀਮ ਭੀਮ ਰਾਓ ਅੰਬੇਡਕਰ ਨਾਲ ਪਾਰਲੀਮੈਂਟ ਵਿੱਚ ਵੀ ਉਹਨਾਂ ਦਾ ਨਾਂ ਲੈ ਕੇ ਉਹਨਾਂ ਦੀ ਅਪ ਅਪਸ਼ਬਦ ਅਪਸ਼ਬਦਾਵਲੀ ਜਿਹੜੀ ਆ ਬੋਲ ਕੇ ਉਹਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਉਹਦਾ ਅਪਮਾਨ ਕੀਤਾ ਜਾ ਰਿਹਾ। ਉਸੇ ਰੋਸ ਵਿੱਚ ਅੱਜ ਫਿਲੌਰ ਵਿੱਚ ਵੀ ਇਹ ਪੁਤਲਾ ਫੂਕਿਆ ਗਿਆ, ਅੱਜ ਬੇਗਮਪੁਰ ਵੀ ਇਹ 'ਚ ਫੂਕਿਆ ਗਿਆ, ਹੋਰ ਵੱਖੋ ਵੱਖਰੇ ਥਾਵਾਂ ਤੇ ਇਸੇ ਤਰ੍ਹਾਂ ਹੀ ਅੱਜ DOSANJH ਕਲਾਂ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਗਿਆ। ਅਸੀਂ ਮੰਗ ਕਰਦੇ ਹਾਂ ਵੀ ਉਹ ਜਿਸ ਵਿਅਕਤੀ ਨੇ ਭੀਮ ਰਾਓ ਅੰਬੇਡਕਰ ਸਾਹਿਬ ਦਾ ਅਪਮਾਨ ਕੀਤਾ, ਉਹਨੂੰ ਵੱਧ ਤੋਂ ਵੱਧ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦੇ ਕੇ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਰੋਕੀਆਂ ਜਾਣ। ਧੰਨਵਾਦ।